Hello guys, welcome back to my vlog. ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਅੱਜ ਘਰ ਦੇ ਕੁਝ ਫੇਰ ਜ਼ਰੂਰੀ ਕੰਮ ਵਾਸਤੇ ਆਪਾਂ ਬਾਹਰ ਚੱਲੇ ਹਾਂ ਜੀ, ਤੇ ਹਿੰਮਤ ਸਾਡਾ ਖੇਡ ਰਿਹਾ ਏ। ਕਦੀ ਉਹ ਹੂਟੇ ਲੈ ਲੈਂਦਾ ਵਾ ਤੇ ਕਦੀ ਉਹ ਚਲਾ ਲੈਂਦਾ ਆਪਣੀ ਮੋਟਰ ਬਾਈਕ ਜੀ। ਆ ਵੀ ਹੂਟੇ, ਆ ਵੀ ਹਿੰਮਤ ਦੇ ਹੂਟੇ। ਹਿੰਮਤ ਆ ਆ ਬੁੱਗੀ ਤਾਂ ਕਰ ਇਹ ਓਏ ਹੁਣ ਨਿਕਲੇ ਵਿੱਚੋਂ। ਤੇ ਆਵੇ ਹਿੰਮਤ ਦੀ ਮੋਟਰ ਬਾਈਕ। ਇਹਨੂੰ ਮੋਟਰ ਨਹੀਂ ਹੈਗੀ, ਉਦਾਂ ਬਾਈਕ ਇਹਦੀ। ਇਹ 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 ਓਏ ਠੀਕ ਹੈ ਹਿੰਮਤ, ਬਾਏ ਬਾਏ ਬਾਏ। ਆਪਾਂ ਨਿਕਲਦੇ ਆਂ। ਆਪਾਂ ਗਏ ਸੀ ਖਾਲਸਾ ਕਾਲਜ। ਕਾਫੀ ਵਾਰੀ ਖਾਲਸਾ ਕਾਲਜ ਬਾਹਰ ਰੋਡ ਤੋਂ ਦੇਖੀਦਾ ਸੀ, ਦੂਰੋਂ ਦੂਰੋਂ ਲੰਘਦੇ ਵੇਖ ਲਈਦਾ ਸੀ, ਤੇ ਜਾਂ ਵੱਧ ਤੋਂ ਵੱਧ ਗੇਟ ਪਾਰ ਕਰਕੇ ਤੇ ਜਿਹੜਾ ਮੇਨ ਪਾਰਕ ਆ ਉੱਥੋਂ ਤੱਕ ਗਿਆ। ਬਿਲਕੁਲ ਮੇਨ ਕਾਲਜ ਦੇ ਅੰਦਰ ਤੱਕ ਮੈਂ ਐਂਡ ਤੱਕ ਕਦੇ ਨਹੀਂ ਗਿਆ, ਤੇ ਪਰ ਅੱਜ ਸਬੱਬ ਬਣ ਗਿਆ ਤੇ ਆਪਾਂ ਫਿਰ ਅੰਦਰ ਚਲ ਗਏ। ਸਾਰਾ ਕਾਲਜ ਵੇਖ ਆਏ ਘੁੰਮ ਫਿਰ ਕੇ। ਤੇ ਪਿੱਛੇ ਇੱਕ ਸਾਈਡ ਤੇ ਪੁਰਾਣੀ ਬਿਲਡਿੰਗ ਆ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਕਾਫੀ ਪੁਰਾਣੀ ਬਿਲਡਿੰਗ ਆ ਜਿਹੜੀ ਉਹ ਉਸ ਤਰ੍ਹਾਂ ਹੀ ਆ, ਪਰ ਉਹ ਵਰਤੋਂ ਦੇ ਵਿੱਚ ਨਹੀਂ ਲਿਆਂਦੀ ਜਾਂਦੀ। ਤੇ ਜਿਹੜੀ ਸਾਹਮਣੇ ਦਿਖਦੀ ਆ ਮੂਹਰੇ, ਉਹਦੇ ਬਾਹਰਲਾ ਬਾਹਰਲਾ ਪਾਸਾ ਉਹ ਵੀ ਪੁਰਾਣਾ ਹੀ ਆ, ਪਰ ਬਟ ਉਹਦੇ ਵਿੱਚ ਜਿਹੜਾ ਅੰਦਰ ਵਿਚਲਾ ਹਿੱਸਾ ਉਹ ਨਵਾਂ ਬਣਿਆ। ਤੇ ਕਾਫੀ ਵਧੀਆ ਲੱਗਾ ਮੈਨੂੰ, ਬੜਾ ਉਹ ਪੁਰਾਣਾ ਆਪਣਾ ਸਿੱਖ ਰਾਜ ਯਾਦ ਆਇਆ ਕਿ ਕਿਤੇ ਇਹਨਾਂ ਬਿਲਡਿੰਗਾਂ 'ਤੇ ਸਾਡਾ ਰਾਜ ਹੁੰਦਾ ਸੀਗਾ, ਸਾਡਾ ਹੱਕ ਹੁੰਦਾ ਸੀ, ਤੇ ਅੱਜ ਅਸੀਂ ਇੱਕ ਗੇਟ ਵੀ ਪਾਰ ਕਰਨਾ ਹੋਵੇ ਤੇ ਉਹ ਵੀ ਸਾਨੂੰ ਪੁੱਛ ਪੁੱਛ ਕੇ ਜਾਣਾ ਪੈਂਦਾ। ਤੇ ਚਲੋ ਆਪਾਂ ਜਿਹੜੇ ਕੰਮ ਆਏ ਸੀ ਉਹ ਕੰਮ ਆਪਾਂ ਕਰ ਲਿਆ। ਹੁਣ ਆਪਾਂ ਚੱਲੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਵੀ ਦੇਖਦੇ ਹਾਂ ਕੀ ਮਾਹੌਲ ਚਾਲ ਆ। ਯੂਨੀਵਰਸਿਟੀ ਦੇ ਵੀ ਉੱਦਾਂ ਬਾਹਰ ਗੱਡੀ ਲਾ ਲੈਂਦੇ ਹੁੰਦੇ ਆ, ਲਵਾ ਲੈਂਦੇ ਆ, ਤੇ ਪਰ ਆਪਾਂ ਉਹਨਾਂ ਨੂੰ ਕਹਿ ਕੇ ਤੇ ਅੰਦਰ ਆ ਗਏ ਗੱਡੀ ਲੈ ਕੇ। ਜਿਹੜੇ ਬੱਚੇ ਇਹਨਾਂ ਯੂਨੀਵਰਸਿਟੀਜ਼ ਜਾਂ ਕਾਲਜਾਂ ਦੇ ਵਿੱਚ ਪੜ੍ਹੇ ਨੇ ਜਾਂ ਪੜ੍ਹਦੇ ਪਏ ਆ, ਉਹਨਾਂ ਨੂੰ ਕਿੰਨਾ ਚੰਗਾ ਲੱਗਦਾ ਹੋਊਗਾ, ਹੈਂ, ਕਿੰਨਾ ਇੱਥੇ ਸਕੂਨ ਮਿਲਦਾ ਵਾ, ਕਿੰਨੇ ਇੱਥੇ ਦਰਖਤ ਲੱਗੇ ਹਨਾ। ਬੰਦਾ ਤੇ ਦਰਖਤਾਂ ਵੱਲ ਵੇਖ ਕੇ ਬੜਾ ਪ੍ਰਭਾਵਿਤ ਹੋ ਜਾਂਦਾ, ਇਹਨਾਂ ਵੱਲ ਵੇਖ ਕੇ ਬੜਾ ਸਕੂਨ ਮਿਲ ਜਾਂਦਾ। ਵਧੀਆ ਕਾਲਜ ਲਾਈਫ, ਸਕੂਲ ਲਾਈਫ ਇਹ ਬੈਸਟ ਹੈਗੀ ਆ, ਵਧੀਆ ਵਾ। ਇਹਦਾ ਬਾਹਲੇ ਸੰਘਣੇ ਸੰਘਣੇ ਇੱਥੇ ਦਰਖਤ ਹੈਗੇ ਆ ਤੇ ਬਹੁਤ ਹੀ ਗ੍ਰੀਨਰੀ ਹੈ ਇੱਥੇ, ਬਹੁਤ ਜ਼ਿਆਦਾ। ਹਵੇ ਉਹ ਤੂੰ ਕਿੱਥੇ ਵਿਚਾਲੇ ਹੀ ਉੱਗਿਆ ਵਾ। ਕਿੰਨੀ ਸ਼ਾਨਦਾਰ ਚੀਜ਼ ਹੀ ਆ। ਆਹ ਆਪਾਂ ਵਾਕ ਕਰ ਰਹੇ ਸੀ ਤੇ ਰਸਤੇ 'ਚ ਆਉਂਦੇ ਹੁੰਦੇ ਆਪਾਂ ਨੂੰ ਇੱਕ ਚੇਅਰ ਲੱਭ ਗਈ ਤੇ ਆਪਾਂ ਉੱਥੇ ਬੈਠ ਗਏ, ਤੇ ਇੰਨੀ ਵਧੀਆ ਠੰਡੀ ਠੰਡੀ ਹਵਾ ਵਗ ਰਹੀ ਹੈ, ਉੱਧਰੋਂ ਸੂਰਜ ਨਿਕਲਿਆ, ਸੂਰਜ ਦੀਆਂ ਕਿਰਨਾਂ ਪੈ ਰਹੀਆਂ ਮਾੜੀਆਂ ਮਾੜੀਆਂ, ਤੇ ਕੱਲ੍ਹ ਬਸੰਤ ਚੜ੍ਹ ਜਾਣੀ ਆ, ਚੜ੍ਹਿਆ ਬਸੰਤ ਗਾੜੀ ਤੁਸੀਂ ਲਾ ਲਿਓ, ਕੱਲ੍ਹ ਬਸੰਤ ਚੜ੍ਹ ਜਾਣੀ ਆ। ਤੇ ਬਸੰਤ ਦੀ ਰੁੱਤ ਬਹੁਤ ਵਧੀਆ
ਸੁਹਾਵਣੀ, ਮਿੱਠੀ, ਠੰਡੀ।
ਸੁਹਾਵਣੀ ਹੁੰਦੀ ਆ, ਮਿੱਠੀ ਪਿਆਰੀ ਠੰਡੀ ਸੰਘਣੀ ਛਾਂ ਵਰਗੀ, ਤੇ ਬਹੁਤ ਵਧੀਆ ਹੁੰਦੀ ਆ ਨਾ। ਨਵੇਂ ਪੁੰਗਰਦੇ ਆ ਫੁੱਲ ਬੂਟੇ, ਨਵੇਂ ਉੱਗਦੇ ਆ, ਬਹੁਤ ਵਧੀਆ ਲੱਗਦਾ ਵੇਖਣ 'ਚ। ਤੇ ਜਿਹੜੇ ਸਾਡੇ ਰਾਗੀ ਸਿੰਘ ਬਸੰਤ ਦੀ ਵਾਰ ਸਾਰੀ ਪੜ੍ਹਦੇ ਆ, ਉਹ ਸੁਣਨ 'ਚ ਵੀ ਬਹੁਤ ਵਧੀਆ ਲੱਗਦਾ।
ਜਦੋਂ ਸਵੇਰੇ ਸਵੇਰ ਦਰਬਾਰ ਸਾਹਿਬ ਕੀਰਤਨ ਸ਼ੁਰੂ ਹੁੰਦਾ ਤੇ ਜਦੋਂ ਪਹਿਲਾਂ ਬਸੰਤ ਦੀ ਵਾਰ ਪੜ੍ਹਦੇ ਆ ਨਾ, ਤੇ ਬਾਹਲਾ ਸਕੂਨ ਮਿਲਦਾ ਕਿਤੇ। ਜਿਹੜੇ ਇਨਸਾਨ ਨੇ ਉਹ ਸਕੂਨ ਪ੍ਰਾਪਤ ਕਰ ਲਿਆ ਨਾ, ਮੈਂ ਨਾ ਉਹ ਤੋਂ ਅੱਗੇ ਕੋਈ ਚੀਜ਼ ਹੀ ਨਹੀਂ ਹੈ। ਤੇ ਆਪਾਂ ਬਾਕੀ ਥੱਕ ਗਏ ਸੀ ਤੇ ਮੈਂ ਕਿਹਾ ਚਲੋ ਇੱਥੇ ਦਸ ਮਿੰਟ ਬੈਠ ਜਾਈਏ, ਤੇ ਬੈਠੇ ਬੈਠੇ ਬਹੁਤ ਵਧੀਆ ਸਕੂਨ ਮਿਲਿਆ ਆਪਾਂ ਨੂੰ। ਤੁਰ ਤੁਰ ਲੱਗ ਗਈ ਭੁੱਖ ਤੇ ਮੈਂ ਚਲੋ ਖਾਈਏ ਕੁਛ। ਕੰਟੀਨ 'ਚ ਚੱਲੇ ਆ, ਵੇਖਦੇ ਕੀ ਮਿਲਦਾ। ਅੱਛਾ,
ਹਮ, ਭੀੜ ਵੇਖ ਵੀ ਕਿੰਨੀ ਲੱਗੀ ਹੋਈ।
ਆਪਾਂ ਯੂਨੀਵਰਸਿਟੀ ਘੁੰਮ ਲਈ ਸਾਰੀ ਤੇ ਹੁਣ ਆਪਾਂ ਚੱਲੇ ਰਣਜੀਤ ਐਵਨਿਊ। ਹੁਣ ਥੋੜ੍ਹਾ ਜਿਹਾ ਰਣਜੀਤ ਐਵਨਿਊ ਘੁੰਮਦੇ ਆ, ਫਿਰ ਆਪਾਂ ਜਾਵਾਂਗੇ ਘਰ। ਜਿਹੜਾ ਯੂਨੀਵਰਸਿਟੀ ਆ ਜਾਂਦਾ ਉਹਦਾ ਤੇ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ। ਇੱਕ ਖਾਲਸਾ ਕਾਲਜ, ਦੂਜਾ ਗੁਰੂ ਨਾਨਕ ਦੇਵ ਯੂਨੀਵਰਸਿਟੀ। ਬਹੁਤ ਹੀ ਸ਼ਾਨਦਾਰ ਚੀਜ਼ਾਂ ਦੋਨੋਂ, ਬਹੁਤ ਹੀ ਜ਼ਿਆਦੀਆਂ। ਤੇ ਬਟ ਹੁਣ ਆਪਾਂ ਨੂੰ ਕੰਮ ਆ, ਆਪਾਂ ਵਿਹਲੇ ਤੇ ਹੈ ਨਹੀਂ ਆ ਕਿ ਜਿਹੜੇ ਇੱਥੇ ਬੈਠੇ ਰਹੀਏ, ਇਸ ਕਰਕੇ ਆਪਾਂ ਨੂੰ ਵਾਪਸ ਜਾਣਾ ਪੈਣਾ। ਖਾ ਪੀ ਲਿਆ ਆਪਾਂ। ਮੈਂ ਇੱਥੇ ਖਰਮਸਤੀਆਂ ਕਰਨ ਵਾਸਤੇ ਨਹੀਂ ਕਹਿੰਦਾ ਕਿ ਜਾਣ ਨੂੰ ਦਿਲ ਨਹੀਂ ਕਰਦਾ। ਇਹ ਬਹੁਤ ਹੀ ਕਾਮ, ਬਹੁਤ ਹੀ ਗਰੀਨਰੀ ਏਰੀਆ ਵਾ, ਬਹੁਤ ਹੀ ਹਰਿਆਵਲ ਇੱਥੇ, ਤੇ ਇਸ ਕਰਕੇ ਇਹ ਮਨ ਨੂੰ ਰਿਲੈਕਸੇਸ਼ਨ ਮਿਲਦੀ ਆ। ਇੱਥੇ ਕੁਦਰਤ ਦਿਸਦੀ ਆ। ਅਸੀਂ ਕੁਦਰਤ ਕੁਦਰਤ ਕਹਿੰਦੇ ਆ, ਕੁਦਰਤ ਕੀ ਆ? ਅਸਲ 'ਚ ਕੁਦਰਤ ਇਹੋ ਹੀ ਆ। ਇੱਥੇ ਕੁਦਰਤ ਵੇਖਣ ਨੂੰ ਮਿਲਦੀ ਆ, ਸੁਣਨ ਨੂੰ ਵੀ ਮਿਲਦੀ ਆ। ਚਿੜੀਆਂ ਚੁੜੀਆਂ ਵੀ ਹੈਗੀਆਂ, ਬਟ ਉਹ ਰਸ਼ ਦਾ ਕਰਕੇ ਪਤਾ ਨਹੀਂ ਲੱਗਦਾ, ਆਵਾਜਾਈ ਦਾ ਕਰਕੇ ਬਹੁਤਾ ਉਹਨਾਂ ਦਾ ਪਤਾ ਨਹੀਂ ਲੱਗਦਾ, ਪਰ ਵੇਖਣ ਨੂੰ ਤੇ ਮਿਲਦੀ ਆ। ਤੇ ਇਸ ਕਰਕੇ ਇੱਥੇ ਇੱਥੇ ਸਕੂਨ ਆ ਸਭ ਤੋਂ ਜ਼ਿਆਦਾ। ਤੇ ਸਕੂਨ ਦਾ ਕਰਕੇ ਸਕੂਨ ਨੂੰ ਪ੍ਰਾਪਤ ਕਰਨ ਵਾਸਤੇ ਅੱਧੀ ਦੁਨੀਆ ਪਾਗਲ ਹੋਈ ਫਿਰਦੀ ਆ, ਭੱਜੀ ਫਿਰਦੀ ਆ। ਬਸ ਸਕੂਨ ਦਾ ਕਰਕੇ ਆਪਾਂ ਇੱਥੇ ਕਹਿੰਦੇ ਆਂ ਜੀ ਬਹੁਤ ਹੀ ਵਧੀਆ, ਜਾਣ ਨੂੰ ਦਿਲ ਨਹੀਂ ਕਰਦਾ। ਬਟ ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਚੱਲਦੇ ਹਾਂ ਰਣਜੀਤ ਐਵਨਿਊ।
ਦੇ ਦੇਣਾ ਆਜੋ, ਦੇ ਦੇਣਾ। ਹਾਂ, ਪਾਣੀ ਪਿਆਓ।
ਜੀ ਖਾਓ ਬਾਨਾ। ਆਈ ਜੰਮੀ ਜੰਮੀ, ਇਹ ਜੰਮੀ ਜੰਮੀ ਹੈ। ਲਓ ਜੀ, ਜਿਹੜੇ ਜ਼ਰੂਰੀ ਕੰਮ ਆਪਾਂ ਗਏ ਸੀ ਉਹ ਤਾਂ ਆਪਾਂ ਕਰ ਆਏ, ਤੇ ਘਰ ਆਪਾਂ ਇੱਕ ਵਾਰੀ ਆ ਗਏ ਸੀ, ਹਿੰਮਤ ਨਾਲ ਖੇਡ ਮੱਲ ਲਿਆ, ਚਾਹ ਪਾਣੀ ਪੀ ਲਿਆ, ਤੇ ਮੈਂ ਸੋਚਿਆ ਕਿ ਹੁਣ ਟਿਕ ਕੇ ਬਵਾਂਗੇ ਅਰਮਾਨ ਨਾਲ। ਤੇ ਹੁਣ ਫੇਰ ਆਪਾਂ ਨੂੰ ਇੱਕ ਛੋਟਾ ਜਿਹਾ ਕੰਮ ਪੈ ਗਿਆ ਤੇ ਆਪਾਂ ਉੱਧਰ ਚੱਲੇ ਹਾਂ। ਤੇ ਇਹ ਵਲੌਗ ਬਾਕੀ ਇੱਥੇ ਖਤਮ ਹੁੰਦਾ ਵਾ। ਤੇ ਜੇ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ। ਖੁਸ਼ ਰਹੋ, ਆਬਾਦ ਰਹੋ।